ਦੰਦ ਲਗਾਉਣਾ, ਫਿਕਸ ਦੰਦ ਲਗਾਉਣਾ ਜਾਂ ਆਪਣੇ ਜਿਹੜੇ ਕੱਢ ਕੇ ਪਾਉਣ ਵਾਲੇ ਡੈਂਚਰਸ ਹੁੰਦੇ ਆ, ਅਸੀਂ ਉਹ ਵੀ ਲਗਾਉਂਦੇ ਆ। ਟੇਢੇ ਮੇਢੇ ਦੰਦਾਂ ਦਾ ਇਲਾਜ ਵੀ ਹੁੰਦਾ ਹੈ ਤਾਰਾਂ ਦੇ ਨਾਲ ਤੇ ਤਾਰਾਂ ਤੋਂ ਬਿਨਾਂ ਵੀ।
A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਕੁਰਾਲੀ ਸ਼ਹਿਰ ਦੇ ਵਿੱਚ ਮੋਰਿੰਡਾ ਰੋਡ ਤੇ ਅਸੀਂ ਇਸ ਵੇਲੇ ਮੌਜੂਦ ਹਾਂ PRISTINE CLINIC, ਜਿੱਥੇ ਕਿ ਡਾਕਟਰ ਬਿਸਮਾਦ ਕੌਰ ਜੀ ਦੇ ਵੱਲੋਂ ਇੱਥੇ ਦੰਦਾਂ ਦਾ, ਸਕਿਨ ਦਾ ਅਤੇ ਵਾਲਾਂ ਦਾ ਇਲਾਜ ਕੀਤਾ ਜਾਂਦਾ ਹੈ। ਸੋ ਕਿਸੇ ਨੂੰ ਵੀ ਜ਼ਰੂਰਤ ਹੋਵੇ, ਕੋਈ ਦੰਦਾਂ ਦੀ ਪ੍ਰੋਬਲਮ ਹੋਵੇ, ਵਾਲਾਂ ਦੀ ਹੋਵੇ, ਭਾਵੇਂ ਕੋਈ ਸਕਿਨ ਦੀ ਹੋਵੇ, ਤੇ ਇੱਥੇ ਤੁਸੀਂ ਆ ਸਕਦੇ ਹੋ। ਇਹ ਮੋਰਿੰਡਾ ਰੋਡ ਕੁਰਾਲੀ ਦੇ ਵਿੱਚ ਹੈ PRISTINE CLINIC। ਤੇ ਆਓ ਆਪਾਂ ਅੰਦਰ ਚੱਲ ਕੇ ਡਾਕਟਰ ਬਿਸਮਾਦ ਕੌਰ ਜੀ ਦੇ ਨਾਲ ਗੱਲਬਾਤ ਵੀ ਕਰਦੇ ਹਾਂ ਤੇ ਤੁਹਾਨੂੰ ਇਹ ਸਾਰੀ ਜਾਣਕਾਰੀ ਵੀ ਦਿਖਾਉਂਦੇ ਹਾਂ। ਤੇ ਆਓ ਹੁਣ ਆਪਾਂ ਕਲੀਨਿਕ ਦੇ ਵਿੱਚ ਪਹੁੰਚ ਚੁੱਕੇ ਹਾਂ, ਡਾਕਟਰ ਸਾਹਿਬ ਨਾਲ ਗੱਲਬਾਤ ਕਰਦੇ ਹਾਂ ਕਿ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ, ਤੇ ਇਹ ਨਵਾਂ ਤੁਹਾਡਾ ਕਲੀਨਿਕ ਖੁੱਲਿਆ, ਤੁਹਾਨੂੰ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਜੀ ਇਹਦੀਆਂ।
ਧੰਨਵਾਦ ਜੀ, ਧੰਨਵਾਦ।
ਤੇ ਇੱਕ ਭਲਾਈ ਦਾ ਕੰਮ ਹੈ ਜੀ ਜਿਹੜਾ ਇਹ, ਮਤਲਬ ਕਿ ਦੰਦ ਖਰਾਬ ਹੋ ਜਾਂਦੇ ਆ, ਕੁਝ ਵੀ ਹੋ ਜਾਂਦਾ। ਤੇ ਆਓ ਥੋੜੀ ਜਿਹੀ ਜਾਣਕਾਰੀ ਦਿਓ ਫਿਰ ਜੋ ਦਰਸ਼ਕਾਂ ਨੂੰ।
ਹਾਂਜੀ।
ਹਾਂਜੀ ਡਾਕਟਰ ਸਾਹਿਬ, ਇਹ ਕੀ ਕਰ ਰਹੇ ਆ? ਇਹ ਲੇਜ਼ਰ ਚੱਲ ਰਹੀ ਹੈ ਜਿਹੜੀ ਇਹ?
ਹਾਂਜੀ, ਇਹ ਬਿਲਕੁਲ ਮੈਂ ਤੁਹਾਨੂੰ ਦੱਸਣਾ ਚਾਹੂੰਗੀ, ਇਹ ਸਾਡੀ ਲੇਟੈਸਟ ਐਡੀਸ਼ਨ ਹੈਗੀ ਆ ਤੇ ਇਹ ਇੱਕ C O two laser ਹੈ ਜਿਹੜੀ ਕਿ ਕੋਰੀਅਨ ਟੈਕਨੋਲੋਜੀ ਤੇ ਬੇਸਡ ਹੈਗੀ ਆ।
ਜੀ। ਹਾਂਜੀ। ਅੱਛਾ ਜੀ।
ਇਹਦੇ ਨਾਲ ਅਸੀਂ ਰੀਸਰਫੇਸਿੰਗ ਕਰ ਸਕਦੇ ਕਿ ਜਿਨ੍ਹਾਂ ਦੀ ਚਮੜੀ ਦੇ ਉੱਪਰ ਵਾਲੀ ਤਹਿ ਖਰਾਬ ਹੁੰਦੀ ਹੈ, ਜਿਹਨਾਂ 'ਚ ਆਪਣੇ ਕਈ ਵਾਰੀ ਆਪਣੇ ਬਚਪਨ 'ਚ ਜਾਂ ਜਵਾਨੀ ਵਿੱਚ ਫਿੰਸੀਆਂ ਤੋਂ ਬਾਅਦ ਖੱਡੇ ਪੈ ਜਾਂਦੇ ਹੈਗੇ ਗੱਲਾਂ ਦੇ ਉੱਤੇ ਕਿ ਉਹ ਦੇਖਣ ਨੂੰ ਚੰਗੇ ਨਹੀਂ ਲੱਗਦੇ, ਤੇ ਉਸ ਚੀਜ਼ ਨੂੰ ਦੁਬਾਰਾ ਤੋਂ ਸਾਫ਼ ਚਮੜੀ ਲਿਆਉਣ ਲਈ ਇਹ ਸਾਡੀ ਮਸ਼ੀਨ ਬਹੁਤ ਕਾਰਗਰ ਹੈਗੀ ਹੈ।
ਜੀ। ਹਾਂਜੀ ਹਾਂਜੀ ਹਾਂਜੀ। ਜੀ। ਹਾਂਜੀ। ਜੀ।
ਤੇ ਇਸ ਇੱਕ ਲੇਜ਼ਰ ਤੋਂ ਇਲਾਵਾ ਸਾਡੇ ਕੋਲ ਅੱਠ ਹੋਰ ਡਰਮਾ ਦੀ ਮਸ਼ੀਨਾਂ ਹੈਗੀਆਂ ਕਾਸਮੈਟਿਕ ਪ੍ਰੋਸੀਜਰਸ ਲਈ, ਜਿਹਦੇ ਨਾਲ ਅਸੀਂ ਲੋਕਾਂ ਦੀ ਸਕਿਨ ਦੇ ਉੱਤੇ ਕਾਫੀ ਟ੍ਰੀਟਮੈਂਟਸ ਕਰ ਸਕਦੇ ਹੈਗੇ ਆ।
ਹਾਂਜੀ। ਜੀ।
ਜਿਵੇਂ ਲੋਕਾਂ ਨੂੰ ਬਹੁਤ ਅਣਚਾਹੇ ਵਾਲਾਂ ਦੀ ਬਹੁਤ ਜ਼ਿਆਦਾ ਦਿੱਕਤ ਰਹਿੰਦੀ ਹੈ, ਗਰਲਸ ਨੂੰ ਵੀ ਤੇ ਇਵਨ ਓਲਡ ਲੇਡੀਜ਼ ਨੂੰ ਵੀ, ਜਿਹੜੇ ਆਪਣੀਆਂ ਚਾਲੀ ਪੰਤਾਲੀ ਸਾਲ ਦੀਆਂ ਲੇਡੀਜ਼ ਹੁੰਦੀਆਂ ਹੈਗੀਆਂ।
ਹਾਂਜੀ। ਜੀ।
ਤੇ ਉਹਦੇ ਵਿੱਚ ਵੀ ਸਪੈਸ਼ਲੀ ਸਾਡੇ ਕੋਲ ਚਿੱਟੇ ਵਾਲਾਂ ਦਾ ਇਲਾਜ ਵੀ ਹੈਗਾ ਕਿ ਮੋਸਟਲੀ ਲੇਜ਼ਰ ਜਿਹੜੀਆਂ ਹੁੰਦੀਆਂ, ਨੱਬੇ ਨੜਿਨਵੇਂ ਪਰਸੈਂਟ ਲੇਜ਼ਰ ਸਿਰਫ ਕਾਲੇ ਵਾਲਾਂ ਤੇ ਹੀ ਇਫੈਕਟ ਕਰਦੀਆਂ ਕਿ ਕਾਲੇ ਵਾਲਾਂ ਨੂੰ ਹੀ ਖਤਮ ਕਰਦੀਆਂ, ਪਰ ਸਾਡੇ ਕੋਲ ਇੱਕ ਇਹੀ ਜਿਹੀ ਅਲੱਗ ਤੋਂ ਅਸੀਂ ਮਸ਼ੀਨ ਲਿੱਤੀ ਹੈ ਜਿਹੜੀ ਕਿ ਚਿੱਟੇ ਵਾਲਾਂ ਦੇ ਉੱਤੇ ਵੀ ਅਸਰ ਕਰੂਗੀ ਕਿ ਉਹਨਾਂ ਤੋਂ ਵੀ ਗਰੋਥ, ਉਹਨਾਂ ਦੀ ਗਰੋਥ ਨੂੰ ਵੀ ਬੰਦ ਕਰੂਗੀ।
ਅੱਛਾ ਜੀ। ਹਾਂਜੀ। ਅੱਛਾ ਜੀ। ਜੀ।
ਤੇ ਉਹ ਤੋਂ ਇਲਾਵਾ ਸਾਡੇ ਕੋਲ ਹਾਈਫੂ ਵੀ ਹੈ, ਜਿਹਦੇ ਨਾਲ ਅਸੀਂ ਢਲ- ਅਹ ਢਲਕਦੀ ਹੋਈ ਜਿਹੜੀ ਆਪਣੀ ਚਮੜੀ ਹੁੰਦੀ ਹੈਗੀ ਹੈ ਉਮਰ ਦੇ ਨਾਲ, ਉਹਦਾ ਹਾਂਜੀ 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 ਉਹਨਾਂ ਦਾ ਇਲਾਜ ਕਰ ਸਕਦੇ ਹੈਗੇ ਆ।
ਹਾਂਜੀ, ਜਿਵੇਂ ਗੱਲਾਂ ਲਟਕ ਜਾਂਦੀਆਂ ਨੇ ਜਦੋਂ ਉਮਰ। ਹਾਂਜੀ।
ਝੁਰੜੀਆਂ ਪੈਣ ਪੈਂਦੀਆਂ ਲੋਕਾਂ ਦੇ, ਉਹਨਾਂ ਦਾ ਵੀ ਅਸੀਂ ਐਨਰਜੀ ਬੇਸਡ ਡਿਵਾਈਸਿਸ ਨਾਲ, ਮਤਲਬ ਕਿ ਬੋਟੌਕਸ ਤੇ ਫਿਲਰਸ ਤਾਂ ਅਸੀਂ ਕਰਦੇ ਹੀ ਹਾਂ, ਪਰ ਕਈ ਲੋਕ ਕਹਿੰਦੇ ਕਿ ਨਹੀਂ, ਅਸੀਂ ਬੋਟੌਕਸ ਫਿਲਰ ਨਹੀਂ ਕਰਾਉਣਾ, ਅਸੀਂ ਕੁਝ ਪਰਮਾਨੈਂਟ ਚਾਹੁੰਦੇ ਹਾਂ, ਤਾਂ ਉਹਦਾ ਪਰਮਾਨੈਂਟ ਇਲਾਜ ਵੀ ਹੈਗਾ।
ਜੀ। ਹਾਂਜੀ।
ਕਿ ਅਸੀਂ ਆ ਨਹੀਂ ਮੈਂ ਆ ਨਹੀਂ ਕਹੂੰਗੀ ਕਿ ਤੁਸੀਂ ਬਿਲਕੁਲ ਹੀ ਯੰਗ ਹੋ ਜਾਓਗੇ, ਪਰ ਹਾਂ, it will take off ten years, ਕਿ ਤੁਹਾਡੇ ਫੇਸ ਤੋਂ ਦਸ ਇਅਰਸ ਤੁਸੀਂ ਵਾਪਸ ਅ, ਚੱਲ ਜਾਓਗੇ ਆਪਣੇ ਉਹਦੇ ਵਿੱਚ।
ਜੀ। ਜੀ।
ਠੀਕ ਹੈ ਜੀ। ਤੇ ਉਹਦੇ ਲਈ ਵੀ ਸਾਡੇ ਕੋਲ ਮਸ਼ੀਨਾਂ ਹੈਗੀਆਂ। ਜਿਨ੍ਹਾਂ ਦੇ ਅਹ, ਮੂੰਹ ਤੇ ਛਾਈਆਂ ਹੋ ਜਾਂਦੀਆਂ ਹੈਗੀਆਂ, ਉਹਨਾਂ ਦਾ ਵੀ ਅਸੀਂ ਇੱਥੇ ਇਲਾਜ ਕਰਦੇ ਹੈਗੇ ਆ।
ਹਾਂਜੀ ਹਾਂਜੀ
ਪਿੰਪਲਸ ਦਾ ਤੇ ਐਂਟੀ ਏਜਿੰਗ ਟ੍ਰੀਟਮੈਂਟਸ ਵੀ ਸਾਡੇ ਕੋਲ ਅਵੇਲੇਬਲ ਹੈਗੇ ਆ।
ਜੀ।
ਇਹ ਸਾਡਾ ਡੈਂਟਲ ਵਿੰਗ ਹੈਗਾ। ਅਸੀਂ ਇੱਥੇ ਹਰ ਤਰੀਕੇ ਦੀ ਦੰਦਾਂ ਦੀ ਪ੍ਰੋਬਲਮ ਤੁਹਾਡੀ ਸੋਲਵ ਕਰ ਸਕਦੇ ਹਾਂ, ਜਿਵੇਂ ਕਿ ਅਹ, ਦੰਦ ਲਗਾਉਣਾ, ਫਿਕਸ ਦੰਦ ਲਗਾਉਣਾ ਜਾਂ ਆਪਣੇ ਜਿਹੜੇ ਕੱਢ ਕੇ ਪਾਉਣ ਵਾਲੇ ਡੈਂਚਰਸ ਹੁੰਦੇ, ਅਸੀਂ ਉਹ ਵੀ ਲਗਾਉਂਦੇ ਹਾਂ। ਟੇਢੇ ਮੇਢੇ ਦੰਦਾਂ ਦਾ ਇਲਾਜ ਵੀ ਹੁੰਦਾ ਹੈ ਤਾਰਾਂ ਦੇ ਨਾਲ ਤੇ ਤਾਰਾਂ ਤੋਂ ਬਿਨਾਂ ਵੀ। ਮੈਂ ਇੱਥੇ ਤੁਹਾਨੂੰ ਸਭ ਨੂੰ ਦੱਸਣਾ ਚਾਹੂੰਗੀ ਕਿ ਅੱਜਕੱਲ ਲੇਟੈਸਟ ਟੈਕਨੋਲੋਜੀ ਆਈ ਹੈ, ਜਿਹਦੇ ਵਿੱਚ ਕਿ ਅਸੀਂ ਬ੍ਰੇਸਿਸ ਲਗਾਉਂਦੇ ਨਹੀਂ ਹੈ, ਪਰ ਉਹਨਾਂ ਦਾ ਅਲਾਈਨਰਸ ਦੇ ਨਾਲ ਅਸੀਂ ਟ੍ਰੀਟਮੈਂਟ ਕਰਦੇ ਹਾਂ ਕਿ ਉਹ ਦਿਸਦੇ ਨਹੀਂ ਹੈਗੇ, ਕਿਉਂਕਿ ਅੱਜਕੱਲ ਮੋਸਟਲੀ ਹੁੰਦਾ ਹੈ ਕਿ ਕਈ ਲੋਕ ਲੋਕਾਂ ਦੀ ਆਪਣੀ ਜੌਬ ਹੁੰਦੀ ਹੈ ਜਾਂ ਕੁਝ ਵੀ ਹੁੰਦਾ ਹੈ ਕਿ ਉਹ ਚਾਹੁੰਦੇ ਕਿ ਆਪਣਾ ਦੰਦਾਂ ਦਾ ਟ੍ਰੀਟਮੈਂਟ ਕਰਾਵਾਂ, ਪਰ ਨਹੀਂ ਕਰਵਾ ਪਾਉਂਦੇ ਕਿਉਂਕਿ ਉਹਨਾਂ ਨੂੰ ਥੋੜਾ ਜਿਹਾ ਔਡ ਲੱਗਦਾ ਹੈ ਕਿ ਬ੍ਰੇਸਿਸ ਲੱਗੂਗੇ। ਤਾਂ ਉਹਨਾਂ ਲਈ ਇੱਕ ਬਹੁਤ ਹੀ ਵਧੀਆ ਕਹਿ ਲਓ ਆਪਸ਼ਨ ਹੈਗੀ ਕਿ ਉਹ ਅਲਾਈਨਰਸ ਕਰਵਾ ਸਕਦੇ ਆ। ਤੁਸੀਂ ਦੇਖ ਸਕਦੇ ਹੋ ਕਿ ਮੇਰੇ ਹੱਥ ਵਿੱਚ ਇਹ ਅਲਾਈਨਰ ਹੈਗਾ। ਇਹਦੇ ਇਹ ਬਿਲਕੁਲ ਵੀ ਜਦੋਂ ਸਾਡੇ ਪੇਸ਼ੈਂਟ ਪਾਉਂਦੇ ਦਿਸਦਾ ਨਹੀਂ ਹੈਗਾ, ਪਰ ਇਹ ਆਪਣਾ ਕੰਮ ਕਰਦਾ ਰਹਿੰਦਾ ਹੈ ਤੇ ਇਹਦੇ ਨਾਲ ਜਿਹੜੇ ਟੇਢੇ ਮੇਢੇ ਦੰਦ ਹੁੰਦੇ ਹੈਗੇ ਆ, ਉਹਨਾਂ ਦਾ ਅਸੀਂ ਇਲਾਜ ਅਹ, ਕਰ ਸਕਦੇ ਆ। ਤੇ ਇਹ ਕਿਸੇ ਵੀ ਉਮਰ ਦੇ, ਕੋਈ ਵੀ ਉਮਰ ਦੇ ਲੋਕੀ ਇਸ ਨੂੰ ਇਸ ਟ੍ਰੀਟਮੈਂਟ ਨੂੰ ਲੈ ਸਕਦੇ ਆ। ਤੇ ਇਸ ਤੋਂ ਇਲਾਵਾ ਅਸੀਂ ਇੱਥੇ ਡੈਂਟਲ ਇੰਪਲਾਂਟਸ ਵੀ ਕਰਦੇ ਹੈਗੇ ਆ ਤੇ ਆਰਸੀਟੀਜ਼, ਬ੍ਰਿਜ ਵਗੈਰਾ ਸਾਰੇ, ਜ- ਜ- ਜਿੰਨੀ ਵੀ ਤੁਹਾਡੀ ਡੈਂਟਲ ਪ੍ਰੋਬਲਮਸ ਹੈ, ਉਹਨਾਂ ਸਾਰੇ ਦਾ ਸੋਲੂਸ਼ਨ ਅਸੀਂ ਤੁਹਾਨੂੰ ਇੱਥੇ ਦਵਾਂਗੇ। ਤੁਸੀਂ ਸਾਨੂੰ ਮਿਲ ਸਕਦੇ ਹੋ ਪ੍ਰਿਸਟੀਨ ਕਲੀਨਿਕ, ਮੋਰਿੰਡਾ ਰੋਡ, ਕੁਰਾਲੀ। ਤੁਸੀਂ ਸਾਨੂੰ ਚਾਰ ਤੋਂ ਸੱਤ ਵਜੇ ਤੱਕ ਮਿਲ ਸਕਦੇ ਹੋ।